ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ barkat ਵੀਡੀਓ ਵਿੱਚ ਜਿਹੜਾ ਬੇਬੇ ਦਾ ਡਾਇਲੋਗ ਸੀ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਏ ਤੇ ਧੀ ਰੁੱਸੀਆਂ ਧੀਆਂ ਨੂੰ ਲੋਕੀ ਮਨਾਉਂਦੇ ਨੇ ਤੇ ਪਰ ਇੱਥੇ ਤਾਂ ਰਿਸ਼ਤਾ ਟੁੱਟ ਹੀ ਚੱਲਿਆ। ਸੋ ਉਹ ਬਹੁਤ ਹੀ ਦਿਲ ਨੂੰ ਲੱਗਾ, ਕਿਉਂਕਿ ਜਿਵੇਂ ਕਿ ਸਾਉਣ ਦਾ ਮਹੀਨਾ ਆ ਤੇ ਧੀਆਂ ਨੂੰ ਕੁਛ ਨਾ ਕੁਛ ਦਿੰਦੇ ਆ, ਜਿਵੇਂ ਸੰਧਾਰੇ ਜਾਂ ਸਾਉਣ ਦੇ ਮਹੀਨੇ ਵਿੱਚ ਕੁਛ ਨਾ ਕੁਛ ਦਾਨ ਪੁੰਨ ਕੀਤਾ ਜਾਂਦਾ ਹੈ ਧੀਆਂ ਨੂੰ। ਪਰ ਇੱਥੇ ਹੀ ਕਵਲ ਦੀ ਮੰਮੀ ਨੇ ਮਤਲਬ ਵੀ ਭੂਆ ਜੀ ਦੇ ਨਾਲ ਬਹੁਤ ਮਾੜਾ ਵਿਵਹਾਰ ਕਰਕੇ ਤੇ ਰਿਸ਼ਤਾ ਤੋੜ ਕੇ ਬਹੁਤ ਹੀ ਜ਼ਿਆਦਾ ਮਾੜਾ ਕੀਤਾ। ਸੋ ਉਹ ਆਪਣੀ ਧੀ ਬਾਰੇ ਸੋਚ ਰਹੀ ਆ, ਪਰ ਇਹ ਵੀ ਇਸ ਘਰ ਦੀ ਧੀ ਸੀ, ਇਸ ਬਾਰੇ ਵੀ ਓਨਾ ਹੀ ਸੋਚਣਾ ਚਾਹੀਦਾ ਸੀ ਤੇ ਸਾਰੇ ਰਿਸ਼ਤਿਆਂ ਨੂੰ ਇੱਕੋ ਜਿਹੀ ਇੰਪੋਰਟੈਂਸ ਦੇਣੀ ਚਾਹੀਦੀ ਸੀ। ਪਰ ਕਵਲ ਦੀ ਮੰਮੀ ਬਹੁਤ ਜ਼ਿਆਦਾ ਮਾੜਾ ਵਿਵਹਾਰ ਕਰਦੀ ਆ ਉਹਨਾਂ ਦੇ ਨਾਲ, ਘਰ ਆਇਆਂ ਦੇ ਨਾਲ ਚੰਗੀ ਤਰ੍ਹਾਂ ਉਹਨਾਂ ਨੂੰ ਬੁਲਾਉਂਦੀ ਵੀ ਨਹੀਂ ਆ। ਸੋ ਉੱਥੇ ਹੀ ਕਵਲ ਦੇ ਡੈਡੀ ਨੇ ਇੱਕ ਚੰਗਾ ਫੈਸਲਾ ਵੀ ਲਿਆ ਹੈ ਕਿ ਜੇਕਰ ਤੂੰ ਮੇਰੀ ਭੈਣ ਦੇ ਨਾਲ ਰਿਸ਼ਤਾ ਤੋੜਿਆ ਏ ਤੇ ਸੋ ਤੇਰੇ ਰਿਸ਼ਤੇਦਾਰ ਵੀ ਹੁਣ ਇਸ ਘਰ ਵਿੱਚ ਨਹੀਂ ਵੜਨਗੇ ਤੇ ਤੂੰ ਨਾ ਹੀ ਕਿਸੇ ਰਿਸ਼ਤੇਦਾਰ ਦੇ ਜਾਏਂਗੀ। ਸੋ ਜੇਕਰ ਤੂੰ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਸੋ ਇਹ ਸਾਰਾ ਕੁਝ ਹੁਣ ਪ੍ਰੀਤ ਦੀ ਮੰਮੀ ਤੇ ਵੀ ਲਾਗੂ ਹੋਵੇਗਾ, ਕਿਉਂਕਿ ਜੇਕਰ ਪ੍ਰੀਤ ਦੀ ਮੰਮੀ ਭੂਆ ਦੇ ਨਾਲ ਰਿਸ਼ਤਾ ਤੋੜ ਸਕਦੀ ਆ ਤੇ ਜਦ ਉਹਦੇ ਆਪਣੇ ਰਿਸ਼ਤੇ ਟੁੱਟਣਗੇ ਤਾਂ ਫੇਰ ਹੀ ਉਸਨੂੰ ਪਤਾ ਲੱਗੇਗਾ। ਸੋ ਸੰਦੀਪ ਨੇ ਆਪਣੀ ਸੱਸ ਨੂੰ ਕਾਫੀ ਸਮਝਾਇਆ। ਸੋ ਜਦ ਕਵਲ ਦੇ ਭੂਆ ਫੁੱਫੜ ਆਉਂਦੇ ਨੇ ਪੈਸੇ ਦੇਣ ਲਈ ਤੇ ਕਵਲ ਦੀ ਮੰਮੀ ਨੂੰ ਜਦੋਂ ਹੀ ਪਤਾ ਲੱਗਦਾ ਹੈ ਕਿ ਉਹ ਆ ਗਏ ਨੇ ਤੇ ਉਸੇ ਵੇਲੇ ਉਹ ਦੂਜੀ ਸਾਈਡ ਤੇ ਚਲੀ ਜਾਂਦੀ ਆ। ਸੋ ਸੰਦੀਪ ਉਹਨਾਂ ਨੂੰ ਚਾਹ ਪਾਣੀ ਪੁੱਛਦੀ ਆ ਤੇ ਉਹ ਆਪਣੀ ਸੱਸ ਨੂੰ ਬਾਅਦ ਵਿੱਚ ਲੈਣ ਲਈ ਵੀ ਜਾਂਦੀ ਆ, ਸਮਝਾਉਂਦੀ ਵੀ ਆ ਕਿ ਤੂੰ ਇਹਨਾਂ ਦੇ ਨਾਲ ਕਿਉਂ ਨਹੀਂ ਬੋਲ ਰਹੀ, ਕੋਈ ਗੱਲ ਨਹੀਂ, ਬਾਅਦ ਵਿੱਚ ਸਾਰੀ ਗੱਲ ਮੇਰੇ ਤੇ ਆ ਜਾਣੀ ਆ। ਪਰ ਫਿਰ ਵੀ ਉਹ ਪਹਿਲਾਂ ਤਾਂ ਮੰਨਦੀ ਨਹੀਂ, ਪਰ ਸੋਚਦੀ ਆ ਕਿ ਜੇਕਰ ਮੈਂ ਬਿਲਕੁਲ ਨਾ ਗਈ ਤਾਂ ਸਾਰੇ ਟੱਬਰ ਨੇ ਮੇਰੇ ਦੁਆਲੇ ਹੋ ਜਾਣਾ। ਸੋ ਜਦ ਉਹ ਆ ਜਾਂਦੀ ਆ ਤੇ ਆ ਕੇ ਚੰਗੀ ਤਰ੍ਹਾਂ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਉਂਦੀ ਤੇ ਉਸ ਤੋਂ ਬਾਅਦ ਜਦ ਪੈਸੇ ਦਿੰਦੇ ਨੇ ਉਹ ਆਣ ਕੇ ਤਾਂ ਉਹ ਕਹਿੰਦੇ ਨੇ ਕਿ ਡੇਢ ਲੱਖ ਰੁਪਇਆ ਆ ਤੇ ਗਿਣ ਲਓ, ਤੇ ਨਾਲ ਹੀ ਕਹਿ ਦਿੰਦੀ ਆ ਕਿ ਪੰਜਾਹ ਹਜ਼ਾਰ ਰੁਪਈਆ ਵਿੱਕੀ ਦਾ ਵੀ ਕੱਟ ਲਓ। ਸੋ ਉਹ ਅਜੇ ਵੀ ਆਪਣੇ ਧੀ ਜਵਾਈ ਦਾ ਇੰਨਾ ਸੋਚਦੀ ਆ ਕਿ ਪੰਜਾਹ ਹਜ਼ਾਰ ਰੁਪਈਆ ਉਹ ਇੱਥੋਂ ਹੀ ਦਵਾਉਣਾ ਚਾਹੁੰਦੀ ਆ। ਉਸਨੂੰ ਇਹ ਪਤਾ ਹੈ ਕਿ ਜੇਕਰ ਇਹ ਪੈਸੇ ਨਾ ਕੱਟੇ ਤੇ ਇਹਨਾਂ ਨੇ ਤਾਂ ਜਾ ਕੇ ਵਿੱਕੀ ਕੋਲੋਂ ਮੰਗਣੇ। ਪਰ ਭੂਆ ਨੇ ਨਾਲ ਇਹ ਵੀ ਕਹਿ ਦਿੱਤਾ ਹੈ ਕਿ ਤੂੰ ਰਹਿਣ ਦੇ, ਅਸੀਂ ਵਿੱਕੀ ਕੋਲ ਨਹੀਂ ਮੰਗਦੇ, ਸੋਚ ਲਾਂਗੇ ਕਿ ਦਾਨ ਪੁੰਨ ਕਰ ਛੱਡੇ। ਸੋ ਉੱਥੋਂ ਹੀ ਉਸਨੂੰ ਬਹੁਤ ਜ਼ਿਆਦਾ ਗੁੱਸਾ ਵੀ ਆਉਂਦਾ ਹੈ। ਸੋ ਹੁਣ ਜਿਹੜਾ ਡੇਢ ਲੱਖ ਹੈ ਉਹ ਕਵਲ ਨੇ ਆਪਣੀ ਮੰਮੀ ਨੂੰ ਫੜਾ ਦਿੱਤਾ ਹੈ। ਸੋ ਉੱਧਰ ਹੀ ਵਿੱਕੀ ਦੀਆਂ ਵੀ ਪਲੈਨਿੰਗਾਂ ਚੱਲ ਰਹੀਆਂ ਆ ਕਿ ਸੰਧਾਰੇ ਵਗੈਰਾ ਇਹਨਾਂ ਦਿਨਾਂ ਵਿੱਚ ਮਿਲਦੇ ਆ ਤੇ ਚੱਲ ਪ੍ਰੀਤ ਹੁਣ ਸਾਉਣ ਦੇ ਮਹੀਨੇ ਵਿੱਚ ਜਾਵੇ ਤੇ ਵਾਹਵਾ ਸਾਰਾ ਸਮਾਨ ਇਕੱਠਾ ਕਰਕੇ ਲਿਆਵੇ। ਸੋ ਉੱਧਰ ਡੇਢ ਲੱਖ ਰੁਪਈਆ ਹੁਣ ਪ੍ਰੀਤ ਦੀ ਮੰਮੀ ਨੂੰ ਮਿਲ ਗਿਆ ਏ ਤੇ ਉਹ ਆਪਣੀ ਮਤਲਬ ਧੀ ਨੂੰ ਹੁਣ ਕੀ ਦਿੰਦੀ ਆ, ਹੁਣ ਧੀ ਨੂੰ ਦੇਣ ਲਈ ਉਹਦੇ ਕੋਲ ਵਾਧੂ ਪੈਸੇ ਨੇ। ਸੋ ਉਸਨੇ ਤਾਂ ਸਿੱਧਾ ਸ਼ਰੇਆਮ ਕਹਿ ਵੀ ਦਿੱਤਾ ਹੈ ਕਿ ਮੈਂ ਨਾ ਗੱਡੀ ਲੈਣੀ ਆ, ਉਹ ਵੀ ਗੱਡੀ ਉਹਨਾਂ ਨੂੰ ਦੇਣੀ ਆ ਤੇ ਮੇਰਾ ਜੋ ਦਿਲ ਕਰੇਗਾ ਮੈਂ ਉਹੀ ਦੇਵਾਂਗੀ। ਸੋ ਹੁਣ ਜੋ ਮਰਜ਼ੀ ਦਵੇ। ਕਵਲ ਨੇ ਸਿੱਧਾ ਕਹਿ ਤਾ ਕਿ ਹੁਣ ਤੂੰ ਠੋਕ ਕੇ ਕਹਿ ਰਹੀ ਆ, ਦੇ ਘਰ ਲਟਾ, ਜੇਕਰ ਤੂੰ ਆਪਣਾ ਘਰ ਇੱਦਾਂ ਹੀ ਲਟਾਉਂਦੀ ਰਹੀ ਤੇ ਇੱਧ ਇਸ ਘਰ ਵਿੱਚ ਰਹਿਣਾ ਕੱਖ ਨਹੀਂ ਤੇ ਨਾ ਹੀ ਉੱਧਰ ਰਹਿਣਾ। ਸੋ ਬਹੁਤ ਵਧੀਆ ਗੱਲ ਕੀਤੀ ਸੀ ਕਵਲ ਨੇ। ਸੋ ਵੇਖਦੇ ਹਾਂ ਹੁਣ ਕੀ ਹੁੰਦਾ। ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅਸੀਂ ਤੁਹਾਡੇ ਲਈ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆ ਸਕੀਏ।